ਸਤਿ ਸ੍ਰੀ ਅਕਾਲ ਵੀਰ ਜੀ। ਤੁਸੀਂ ਫਾਸਟ ਫੂਡ ਖਾਣ ਦੇ ਬਹੁਤ ਜ਼ਿਆਦਾ ਸ਼ੌਕੀਨ ਹੋਵੋਗੇ, ਲੇਕਿਨ ਤੁਸੀਂ ਫਾਸਟ ਫੂਡ ਤੁਸੀਂ ਖਾਂਦੇ ਹੋ ਭਈਆਂ ਲੋਕਾਂ ਕੋਲ, ਜੋ ਤੁਹਾਨੂੰ ਲੋ ਕੁਆਲਿਟੀ ਦਾ ਸੌਦਾ ਦੇ ਕੇ ਤੇ ਤੁਹਾਡੇ ਕੋਲ ਪੂਰੇ ਪੈਸੇ ਲੈਂਦੇ ਆ ਜੀ। ਠੀਕ ਹੈ ਜੀ। ਇੱਕ ਆਪਣੇ ਪੰਜਾਬੀ ਵੀਰ ਨੇ ਰੇਹੜੀ ਲਾਈ ਹੈ ਜੀ, ਬਹੁਤ ਵਧੀਆ ਫਾਸਟ ਫੂਡ ਆ ਬੰਦੇ ਕੋਲ ਤੇ ਬਹੁਤ ਸਫਾਈ ਨਾਲ ਬਣਾਉਂਦੇ ਆ ਤੇ ਓਰੀਜਨਲ ਚੀਜ਼ ਖਵਾਉਂਦੇ ਆ। ਤੇ ਆਹ ਬਈਆਂ ਕੋਲ Burger ਤੇ ਵੀਰੇ ਕੀ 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 ਕੁਛ ਹੈ?
Kulcha ਜੀ, ਟਿੱਕੀ ਵਾਲਾ Burger ਹੈ।
Kulcha, Burger ਤੇ ਨਿਊਡਲ ਜੀ। ਆਹ ਦੇਖੋ ਬਾਈ ਜੀ, ਦੱਸੋ ਜੀ ਤੁਹਾਡੇ Burger ਬਾਰੇ ਕੁਆਲਿਟੀ ਦੱਸੋ ਵੀਰੇ।
ਫਿਲਹਾਲ Burger ਆਪਣੇ ਕੋਲੇ ਤਿੰਨ ਟਾਈਪ ਦੇ ਜੀ।
ਹਾਂਜੀ।
ਚੀਜ਼ Burger ਤੇ ਡਬਲ ਚੀਜ਼ Burger ਤੇ ਨਿਊਡਲ Burger.
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਤੇ Kulcha ਹੈ।
ਤੇ ਆਹ ਦੇਖੋ ਬਾਈਆਂ ਨੇ ਬਣਾਇਆ ਨਿਊਡਲ, ਦੇਖੋ ਬਣਾਈ, ਬਹੁਤ ਵਧੀਆ ਨਿਊਡਲ ਬਣਾਈ ਆ ਤੇ ਘੱਟ ਤੇਲ ਲੱਗਿਆ ਤੇ ਬਾਈਆਂ ਦਾ ਸਹੀ ਕੰਮ ਆ, ਰੀਜਨਲ ਕੰਮ ਆ, ਕੋਈ ਐ ਨਹੀਂ ਹੈਗਾ ਵੀ ਵੀ ਕੱਲ ਦਾ ਸਮਾਨ ਹੋਵੇ, ਪਰਸੋਂ ਦਾ ਸਮਾਨ ਹੋਵੇ।
ਫਿਲਹਾਲ।
ਬਾਈਆਂ ਦੀ ਕੁਆਲਿਟੀ ਬਹੁਤ ਵਧੀਆ। ਪੰਜਾਬੀ ਬੰਦਾ ਜੀ, ਪੰਜਾਬੀ ਬੰਦੇ ਦੀ ਮਦਦ ਕਰੋ, ਬਾਈਆਂ ਕੋਲ ਨਾ ਖਾਇਆ ਕਰੋ, ਪੰਜਾਬੀ ਬੰਦੇ ਕੋਲ ਖਾਇਆ ਕਰੋ, ਪੰਜਾਬੀ ਬੰਦਾ ਜੀ ਕਾਮਯਾਬ ਹੋ ਸਕੇ ਜੀ। ਠੀਕ ਹੈ ਜੀ। ਬਾਈਆਂ ਦੀ ਰੇਹੜੀ ਦਾ ਨਾਮ ਹੈਗਾ ਦੀਪ ਫਾਸਟ ਫੂਡ। ਰੇਹੜੀ ਦਾ ਨਾਮ ਹੈਗਾ ਦੀਪ ਫਾਸਟ ਫੂਡ, ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਗੇਟ ਕੋਲ ਹੈ ਜੀ। ਜਰੂਰ ਆਓ ਬਾਈਆਂ ਕੋਲ ਤੇ Burger ਖਾ ਕੇ ਜਾਓ ਬਾਈ, ਪੰਜਾਬੀ ਬੰਦੇ ਦੀ ਮਦਦ ਕਰੋ ਜੀ।